ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ New Punjab ਮੀਡੀਆ। ਇਸ ਵਕਤ ਅਸੀਂ ਬਸੰਤ ਪਾਰਕ ਦੇ ਵਿੱਚ ਹੈਗੇ ਹਾਂ ਤੇ ਆਹ ਪਿੱਪਲ ਦਾ ਦਰਖਤ ਹੈ ਤੇ ਦਰਖਤ ਦੇ ਉੱਪਰ ਤੁਸੀਂ ਦੇਖੋ ਇੱਕ ਫਲੈਕਸੀ ਲੱਗੀ ਹੈ ਤੇ ਬੇਨਤੀ ਕੀ ਲਿਖੀ ਹੈ, ਤੁਸੀਂ ਪੜ੍ਹ ਵੀ ਸਕਦੇ ਹੋ। ਮੈਂ ਪਿੱਪਲ ਸਿੰਘ, ਵਾਸੀ ਬਸੰਤ ਪਾਰਕ, ਪਿਛਲੇ ਪੱਚੀ ਸਾਲ ਤੋਂ ਸਭ ਨੂੰ ਚੌਵੀ ਘੰਟੇ ਤਾਜ਼ੀ ਆਕਸੀਜਨ ਅਤੇ ਛਾਂ ਦੇ ਰਿਹਾ ਹਾਂ। ਕਿਰਪਾ ਕਰਕੇ ਮੇਰੀ ਜੜ੍ਹਾਂ ਦੇ ਵਿੱਚ ਦਾਣਾ, ਆਟਾ ਆਦਿ ਨਾ ਪਾਓ। ਜੇ ਪਾਉਣਾ ਹੀ ਹੈ, ਤੁਸੀਂ ਪਾਣੀ ਪਾ ਸਕਦੇ ਹੋ। ਬਹੁਤ ਬਹੁਤ ਧੰਨਵਾਦ। ਤੇ ਆਹ ਦੇਖੋ, ਜਿਹਨੇ ਵੀ ਇਹ ਕੰਮ ਕੀਤਾ, ਬਹੁਤ ਵਧੀਆ ਉਪਰਾਲਾ ਕੀਤਾ ਹੋਇਆ ਕਿ ਸਾਨੂੰ ਦਰਖਤਾਂ ਨੂੰ ਬਚਾਉਣਾ ਚਾਹੀਦਾ ਹੈ। ਜੇ ਦਰਖਤਾਂ ਨੂੰ ਅਸੀਂ ਬਚਾਵਾਂਗੇ, ਕੱਲ੍ਹ ਨੂੰ ਸਾਡਾ ਭਵਿੱਖ ਵੀ ਬਚਿਆ ਰਹੂਗਾ। ਸੋ ਬਹੁਤ ਵਧੀਆ ਉਪਰਾਲਾ, ਬਹੁਤ ਵਧੀਆ ਲੱਗਿਆ ਇਹ। ਸੋ ਇਹਦੇ ਵਿੱਚ ਤਾਂ ਲਿਖਿਆ ਹੀ ਆ, ਉਹ ਅੱਗੇ ਜਾ ਕੇ ਇੱਕ ਦਰਖਤ ਹੋਰ ਆ। ਜਿੰਨੇ ਵੀ ਪਿੱਪਲ ਦੇ ਦਰਖਤ ਹੈਗੇ ਨੇ ਇਸ ਪਾਰਕ ਦੇ ਵਿੱਚ, ਬਸੰਤ ਪਾਰਕ ਦੇ ਵਿੱਚ, ਸਾਰਿਆਂ ਤੇ ਇਹ ਬੋ- ਅਹ ਜਿਹੜਾ ਨੋਟਿਸ ਹੈਗਾ, ਇਹ ਬੋਰਡ ਹੈਗਾ, ਫਲੈਕਸੀ ਲੱਗੀ ਹੋਈ ਆ ਤੇ ਬੇਨਤੀ ਕੀਤੀ ਆ। ਜਿਹਨੇ ਵੀ ਕੀਤੀ ਆ, ਬਹੁਤ ਵਧੀਆ ਉਪਰਾਲਾ ਹੈਗਾ ਤੇ ਸਾਨੂੰ ਸਮਝਣਾ ਚਾਹੀਦਾ ਹਰੇਕ ਨਾਗਰਿਕ ਨੂੰ ਤੇ ਆਪਣਾ ਜਿਹੜਾ ਹੈਗਾ, ਜਿਹੜਾ ਨੇਚਰ ਆ, ਉਹਨੂੰ ਬਚਾਉਣ ਦੀ ਜਿੰਨੀ ਹੋ ਸਕਦੀ ਹੈ ਕੋਸ਼ਿਸ਼ ਜ਼ਰੂਰ ਕਰਨੀ ਚਾਹੀਦੀ ਹੈ।